ਜੋ ਮਜ਼ਲੂਮਾਂ ਵਾਸਤੇ ਦੇਵੇ ਸਿਰ ਦੀ ਫੀਸ, ਬਿਹਤਰ ਹੈ ਦਸ ਸਿਰਾਂ ਤੋਂ ਸਿਰ ਉੱਤੇ ਇੱਕ ਸੀਸ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਹੋ ਫੇਰ ਹਾਜ਼ਰ ਹੈ ਤੁਹਾਡੇ ਸਾਹਮਣੇ ਇੱਕ ਹੋਰ ਵਧੀਆ ਕਲਾਮਈ ਸ਼ਖਸੀਅਤ ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਸੁਖਪ੍ਰੀਤ ਜੀ ਹੋਰਾਂ ਨਾਲ। ਉਹਨਾਂ ਦਾ ਬੱਡੋਂ ਪਿੰਡ ਆਪਣੇ ਨਾਂ ਦੇ ਨਾਲ ਲਾਉਂਦੇ ਆ, ਸੁਖਪ੍ਰੀਤ ਬੱਡੋਂ, ਜੋ ਪੰਜਾਬੀ ਕਵਿਤਾ ਦੇ ਵਿੱਚ ਨਵਾਂ ਨਾਂ, ਪਰ ਇਹਨਾਂ ਦੀ ਕਵਿਤਾਵਾਂ ਮੈਂ ਸੁਣੀਆਂ ਨੇ, ਨਾਂ ਨਵਾਂ ਜ਼ਰੂਰ ਆ ਪਰ ਕਵਿਤਾ ਦੇ ਵਿੱਚ ਗੱਲ ਆ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸੁਖਪ੍ਰੀਤ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਕ- ਪੰਜਾਬ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਸੀਂ ਤੁਸੀਂ ਬੱਡੋਂ ਪਿੰਡ, ਇਹ ਥੋੜ੍ਹਾ ਜਿਹਾ ਆਪਣੇ ਪਿੰਡ ਬਾਰੇ ਦੱਸੋ, ਇਹ ਕਿੱਥੇ ਕੁ ਪੈਂਦਾ?
ਇਹ ਮੇਰਾ ਪਿੰਡ ਜੀ ਬੱਡੋਂ ਪੈਂਦਾ ਹੈਗਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ, ਥਾਣਾ ਮਾਲਪੁਰ ਪੈਂਦਾ ਤੇ ਫਗਵਾੜੇ ਤੋਂ ਕੋਈ ਵੀਹ ਕੁ ਕਿਲੋਮੀਟਰ ਪੈਂਦਾ ਹੈਗਾ।
ਹਾਂਜੀ, ਵੀਹ ਕਿਲੋਮੀਟਰ।
ਹਾਂਜੀ,
ਅਤੇ ਤੁਸੀਂ ਫਿਰ ਬੱਡੋਂ ਦੇ ਵਿੱਚ ਜਨਮ ਲੈ ਕੇ ਆਪਣੀ ਪੜ੍ਹਾਈ ਉੱਥੇ ਆਲੇ ਦੁਆਲੇ ਨੇੜੇ ਤੇੜੇ ਹੀ ਕਰੀ?
ਬੱਡੋਂ ਪਿੰਡ ਦੇ ਵਿੱਚ ਹੀ ਕੀਤੀ ਦਸਵੀਂ ਕਲਾਸ ਤੱਕ ਸਾਡੇ ਸਕੂਲ 'ਚ।
ਅੱਛਾ, ਦਸਵੀਂ ਤੱਕ ਸਕੂਲ ਉੱਥੇ ਸੀ।
ਹਾਂਜੀ ਹਾਂਜੀ
ਅਤੇ ਫਿਰ ਜਲੰਧਰ ਕਾਲਜ 'ਚ ਆਏ?
ਹਾਂਜੀ, ਪ੍ਰੀ ਪ੍ਰੈਪ ਤੇ pre medical Jalandhar K M B college ਤੋਂ ਕੀਤਾ।
ਉਹ ਉਸ ਜ਼ਮਾਨੇ 'ਚ ਪ੍ਰੈਪ ਹੁੰਦੀ ਸੀ, ਆਪਾਂ ਸਾਰੇ ਪ੍ਰੈਪ, ਫਿਰ part one, four two, part three ਹੁੰਦਾ ਸੀਗਾ।
ਹਾਂਜੀ, ਪ੍ਰੈਪ ਸੀ। ਹਾਂਜੀ ਹਾਂਜੀ ਹਾਂਜੀ।
ਅਤੇ ਫਿਰ ਆਪਣੇ ਜੀਵਨ ਦਾ ਇੱਕ ਹੋਰ ਪੜਾਅ, ਵਿਆਹ।
ਵਿਆਹ ਮੇਰਾ ਹੋ ਗਿਆ ਸੀ ਅਠਾਰਾਂ ਕੁ ਸਾਲ ਦੀ ਦਾ।
ਹਾਂਜੀ
ਉਸ ਤੋਂ ਬਾਅਦ ਬਸ ਫਿਰ ਕੈਨੇਡਾ ਆ ਗਏ ਤੇ ਇੱਥੇ ਦੇ ਚੱਕਰਾਂ 'ਚ ਪੈ ਗਿਆ, ਕੈਨੇਡਾ ਦੇ ਚੱਕਰਾਂ 'ਚ।
ਹਾਂਜੀ।
ਹਾਂਜੀ, ਪਰਿਵਾਰਿਕ।
ਪਰਿਵਾਰਕ ਜੀਵਨ ਦੇ ਜਿਹੜੇ ਰੁਝੇਵੇਂ ਨੇ ਉਹਨਾਂ ਦੇ ਵਿੱਚ ਗ੍ਰਸਤ ਹੋ ਗਏ।
ਹਾਂਜੀ।
ਇੱਥੇ ਆ ਕੇ ਕੋਈ ਕਾਰੋ ਕੰਮ ਕਾਰ ਵੀ ਕੀਤਾ ਜਾਂ ਸਿਰਫ ਮਤਲਬ?
ਨਹੀਂ ਜੀ, ਬੱਚਿਆਂ ਦਾ ਕੀਤਾ, ਬਸ ਘਰ ਦਾ ਕੀਤਾ।
ਹਾਂਜੀ, ਮੇਰਾ ਖਿਆਲ ਉਹ ਬਹੁਤ ਉਹ ਸਭ ਤੋਂ ਔਖਾ ਔਰ ਸਭ ਤੋਂ ਮਹੱਤਵਪੂਰਨ ਕੰਮ ਆ।
ਹਾਂਜੀ, ਇਹ ਤਾਂ ਹੈਗਾ ਜੀ।
ਅਤੇ ਕੈ ਬੱਚੇ ਤੁਹਾਡੇ?
ਮੇਰੇ ਚਾਰ ਬੱਚੇ ਆ।
ਹਾਂਜੀ ਹਾਂਜੀ
ਇੱਕ ਬੇਟੀ ਬੜੀ, ਉਹ ਵਿਆਹੀ ਹੋਈ ਹੈ, ਦੋਹਤਾ ਆ ਮੇਰੇ, ਅਤੇ ਫਿਰ ਦੂਸਰਾ ਬੇਟਾ, ਉਹਦਾ ਵੀ ਵਿਆਹ ਕੀਤਾ ਇਸੇ ਸਾਲ, ਅਤੇ ਤੀਸਰੇ ਨੰਬਰ 'ਤੇ ਬੇਟੀ ਆਉਂਦੀ ਆ, ਉਹ ਵੀ ਵਿਆਹ ਕੀਤਾ ਲਾਸਟ ਈਅਰ, ਅਤੇ ਇੱਕ ਛੋਟੀ ਬੇਟੀ ਆ ਜਿਹੜੀ ਅੱਜ ਕੱਲ੍ਹ ਓਟਾਵਾ ਦੇ ਵਿੱਚ ਕੰਮ ਕਰ ਰਹੀ ਆ।
ਹਾਂਜੀ। ਅੱਛਾ। ਹਾਂ ਹਾਂ। ਤੁਹਾਨੂੰ ਦੇਖ ਕੇ ਲੱਗਦਾ ਨਹੀਂ ਵੀ ਬੱਚੇ ਤੁਹਾਡੇ ਵਿਆਹੇ ਹੋਣਗੇ।
ਨਹੀਂ, ਮੈਂ ਨਾਨੀ ਆ, ਨਾਨੀ ਆ।
ਨਾਨੀ, ਅੱਛਾ ਨਾਨੀ ਅਗਲਾ ਸਟੈਪ ਹੋ।
ਹਾਂ, ਮੇਰਾ ਦੋਹਤਾ ਆ, ਡੇਢ ਕੁ ਸਾਲ ਦਾ ਦੋਹਤਾ ਹੈ ਮੇਰਾ।
ਵੈਰੀ ਨਾਈਸ, ਬਹੁਤ ਵਧੀਆ।
ਹਾਂਜੀ,
ਕਹਿੰਦੇ ਹੁੰਦੇ ਆ ਨਾ ਵੀ ਜਿਹੜਾ ਜਿਹੜੀ ਤੀਜੀ ਜਨਰੇਸ਼ਨ ਹੁੰਦੀ ਆ ਉਹਦੇ ਨਾਲ ਜ਼ਿਆਦਾ ਲਗਾਓ ਹੁੰਦਾ।
ਬਿਲਕੁਲ ਹੁੰਦਾ।
ਇਹ ਇਹ ਸੱਚ ਆ ਨਾ?
ਹਾਂਜੀ, ਬਿਲਕੁਲ ਸੱਚ।
ਬਿਲਕੁਲ ਸੱਚ ਆ।
ਹਾਂਜੀ
ਜਿਹੜਾ ਗੋਰਿਆਂ ਦਾ ਤਾਂ ਲਿਖਿਆ ਹੁੰਦਾ ਨਾ ਗੱਡੀਆਂ ਦੇ ਪਿੱਛੇ ਕਈਆਂ ਦਾ, "If I knew grandkids were so much fun, I would have had them first."
ਹਾਂ।
ਇਹ ਤਾਂ ਫਨੀ ਆ ਗੱਲ, ਪਰ ਉਹ ਉਹਨਾਂ ਨੇ ਮਜ਼ਾਕ ਦੇ ਵਿੱਚ ਇਸ ਨੂੰ ਲਿਖਿਆ ਹੋਇਆ ਹੈਗਾ।
ਅੱਛਾ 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 ਅੱਛਾ। ਹਾਂਜੀ।
ਤੇ ਵਧੀਆ, ਮੇਰਾ ਖਿਆਲ ਆ ਅੱਜ ਦੇ ਸਮੇਂ ਦੇ ਵਿੱਚ ਮਾਂ-ਬਾਪ ਦੇ ਵਿੱਚੋਂ ਜਿਸ ਪਰਿਵਾਰ ਦੇ ਵਿੱਚ ਇੱਕ ਜੀ ਬੱਚਿਆਂ ਦੇ ਨਾਲ ਆ ਰਹਿੰਦਾ ਹਰ ਵੇਲੇ, ਉਹ ਬੱਚੇ ਠੀਕ ਰਹਿੰਦੇ ਆ ਬੱਚਿਆਂ ਨੂੰ, ਕਿਉਂਕਿ ਬੁੱਕਲ ਦਾ ਨਿੱਘ ਜ਼ਿਆਦਾ ਚਾਹੀਦਾ।
ਹੂੰ ਹੂੰ। ਅ, ਹਾਂਜੀ, ਇਹ ਵੀ ਗੱਲ ਹੈਗੀ ਆ। ਮੇਰੇ ਖਿਆਲ 'ਚ ਕਈ ਵਾਰੀ ਮੈਂ ਮਿਸ ਕਰਦੀ ਕਿ ਮੈਂ ਕੰਮ ਨਹੀਂ ਕੀਤਾ ਜਾਂ ਆਪਣੀ ਪੜ੍ਹਾਈ ਨਹੀਂ ਕੰਟੀਨਿਊ ਕੀਤੀ, ਪਰ ਦੂਜੇ ਪਾਸਿਓਂ ਮੈਨੂੰ ਹੁੰਦਾ ਕਿ ਮੈਂ ਆਪਣੇ ਨਿਆਣਿਆਂ ਨੂੰ ਟਾਈਮ ਦਿੱਤਾ, ਉਹਨਾਂ ਦੀ ਪੜ੍ਹਾਈ 'ਚ ਪੂਰਾ ਸਾਥ ਦਿੱਤਾ, ਕੋਈ ਟਿਊਸ਼ਨ ਨਹੀਂ ਰੱਖੀ, ਕੁਛ ਨਹੀਂ।
ਹਾਂ ਹਾਂ ਹੂੰ ਹੂੰ ਹੂੰ।
ਉਹ ਮਤਲਬ ਟੀਚਰ ਵਾਲਾ ਡੰਡਾ ਮੇਰੇ ਹੱਥ ਹੁੰਦਾ ਸੀ ਤੇ ਹਾਂ।
<laughs> ਬਿਲਕੁਲ। ਦੂਸਰੀ ਗੱਲ ਇਹ ਵੀ ਆ ਨਾ, ਅਸੀਂ ਜਿਹੜੀ ਸਕੂਲੀ ਪੜ੍ਹਾਈ ਕਰਦੇ ਆ, ਉਹ ਤਾਂ ਪੜ੍ਹਾਈ ਸਾਨੂੰ ਇੱਕ ਜੌਬ ਲਈ ਤਿਆਰ ਕਰਦੀ ਆ, ਪਰ ਤੁਸੀਂ ਬੱਚਿਆਂ ਨਾਲ ਰਹਿ ਕੇ ਹਰ ਵੇਲੇ ਪੜ੍ਹਾਈ ਕਰ ਰਹੇ ਹੋ।
ਹੂੰ ਹੂੰ ਹੂੰ। ਹਾਂਜੀ, ਬਿਲਕੁਲ ਬਿਲਕੁਲ।
ਇਹ ਇਹ ਜਿਹੜਾ ਦੁਨਿਆਵੀ ਗਿਆਨ ਆ, you are learning every time, ਇਹ ਮੇਰੇ ਖਿਆਲ ਇਹ ਜ਼ਿਆਦਾ ਮਹੱਤਵਪੂਰਨ ਆ।
ਹਾਂਜੀ। ਅ, ਮਹੱਤਵਪੂਰਨ ਵੀ ਹੈ ਅਤੇ ਟਾਇਰਿੰਗ ਵੀ ਹੈ। ਜ਼ਿਆਦਾ ਦਿਮਾਗੀ ਤੌਰ 'ਤੇ ਵੀ ਟਾਇਰਿੰਗ ਹੈ, ਨਿਆਣਿਆਂ ਨੂੰ ਸਾਂਭਣਾ ਸਿਖਾਲਣਾ ਅਤੇ ਉਹ ਵੀ ਕੈਨੇਡਾ ਦੇ ਵਿੱਚ ਦੋ ਦੋ ਕਲਚਰ, ਘਰ ਹੋਰ ਕਲਚਰ, ਬਾਹਰ ਹੋਰ ਕਲਚਰ ਹੈ।
ਟਾਇਰਿੰਗ ਤਾਂ ਹੈਗਾ ਕਿਉਂਕਿ ਵਿਸ਼ੇਸ਼ ਤੌਰ ਤੇ ਚਾਰ ਬੱਚਿਆਂ ਨੂੰ ਜਦੋਂ ਉਹ ਇੱਕ ਬਰਾਬਰ ਦੇ ਹੋਣ, ਤਿਆਰ ਕਰਕੇ ਵੀ ਭੇਜਣਾ ਸਕੂਲ ਵੀ, ਸਾਰਾ ਕੁਝ, ਕਾਲਜ।
ਹਾਂਜੀ। ਹਾਂਜੀ, ਮੇਰੇ ਪਹਿਲੇ ਤਿੰਨ ਬੱਚੇ ਜਿਹੜੇ ਉਹ ਇੱਕ ਦੂਜੇ ਦੇ ਕਲੋਜ਼ ਹੈ ਅਤੇ ਜਿਹੜੀ ਛੋਟੀ ਹੈ ਉਹਦਾ ਥੋੜ੍ਹਾ ਫਰਕ ਹੈ ਅਤੇ ਅੱਠ ਕੁ ਸਾਲ ਦਾ ਫਰਕ ਹੈ ਉਹਦਾ, ਅਤੇ ਉਹ ਫਿਰ ਸਾਡਾ ਬੇਬੀ ਹੈ ਸਾਰਿਆਂ ਦਾ।
ਹਾਂ, ਥੋੜ੍ਹਾ ਫਰਕ ਆ। ਹੂੰ। ਉਹ ਹੁਣ ਤਾਂ ਫਿਰ ਉਹ ਬੇਬੀ ਦੇ ਵਿੱਚ ਤਾਂ ਤੁਹਾਡੀ ਉਹ ਵੀ ਬੱਚੇ ਵੱਡੇ ਵੀ ਹੈਲਪ ਕਰਦੇ ਹੋਣਗੇ <laughs> ਗਰੋਥ ਦੇ ਵਿੱਚ।
ਮੈਂ ਜੇ ਮੈਂ ਸਹੀ ਕਵਾਂ ਤਾਂ ਉਹਦੀਆਂ ਚਾਰ ਮਾਵਾਂ ਸੀ, ਇੱਕ ਮੈਂ ਅਤੇ ਛੇ ਤਿੰਨ ਮੇਰੇ ਦੂਜੇ ਬੱਚੇ।
ਹਾਂ, ਤੇ ਤਿੰਨ ਬੱਚੇ, ਹਾਂ, ਬੜਾ ਚੰਗਾ ਲੱਗਦਾ ਛੋਟੇ ਬੱਚੇ।
ਹਾਂਜੀ ਹਾਂਜੀ।
ਮੈਂ ਮੈਂ ਪਰਿਵਾਰ 'ਚ ਛੋਟਾ, ਛੋਟਿਆਂ ਨੂੰ ਵਿਸ਼ੇਸ਼ ਤੌਰ 'ਤੇ ਥੋੜ੍ਹਾ ਜਿਹਾ ਵੱਧ ਪਿਆਰ ਹੀ ਮਿਲਦਾ ਹੁੰਦਾ,
ਹਾਂਜੀ। ਅ, ਵਾਧੂ ਮਿਲਦਾ ਅਤੇ ਉਹ ਸਪੋਇਲ ਵੀ ਜ਼ਿਆਦਾ ਹੁੰਦੇ ਆ।
ਸਪੋਇਲ ਹੋ ਜਾਂਦੇ ਆ।
ਹੂੰ।
ਔਰ ਦੂਜੀ ਗੱਲ ਇਹ ਵੀ ਆ, ਕਈ ਵਾਰ ਵੱਡਿਆਂ ਕੋਲੋਂ ਸੁਣਨਾ ਵੀ ਪੈਂਦਾ ਮਾਂ ਬਾਪ ਨੂੰ, ਤੁਸੀਂ ਇਹਨੂੰ ਵੱਧ ਪਿਆਰ ਕਰਦੇ ਹੋ, ਇਹਨੂੰ ਛੋਟੇ ਨੂੰ ਵੱਧ ਪਿਆਰ ਕਰਦੇ।
ਹਾਂ। ਨਹੀਂ ਨਹੀਂ, ਸਾਡੇ ਤਾਂ ਇਹ ਹੁੰਦਾ ਸੀਗਾ ਕਿ ਜਿੱਦਾਂ ਪਈ ਉਹਦਾ ਛੋਟੀ ਦਾ ਇਵੇਂ ਹੁੰਦਾ ਸੀ ਕਿ ਮੈਨੂੰ ਕੁਛ ਨਹੀਂ ਆਉਂਦਾ, ਉਹਨਾਂ ਨੂੰ ਆਉਂਦਾ ਆ, ਜਿੱਦਾਂ ਉਹ ਚਾਹੁੰਦੇ ਉੱਦਾਂ ਉਹਦੇ ਕੱਪੜੇ ਹੋਣ, ਉਹਨੂੰ ਉਵੇਂ ਟਰੀਟ ਕਰਾਂ ਮੈਂ ਜਿੱਦਾਂ ਉਹ ਚਾਹੁੰਦੇ ਆ, ਇਹ ਹੁੰਦਾ ਸੀ।
ਹਾਂ, ਉਹਨਾਂ ਨੂੰ ਚਾਹੁੰਦੇ ਬਿਲਕੁਲ, ਕਿਉਂਕਿ ਉਹ ਉਹ ਬੱਚੇ ਇੱਥੋਂ ਦੇ ਸਮਾਜ ਨੂੰ ਜ਼ਿਆਦਾ ਤੁਹਾਡੇ ਨਾਲੋਂ ਬੈਟਰ ਜਾਣਦੇ ਆ।
ਹਾਂਜੀ, ਬੈਟਰ ਜਾਣਦੇ ਆ।
ਦੂਸਰੀ ਗੱਲ ਆਪਾਂ ਕਹਿੰਦੇ ਮੈਂ ਬੱਚਿਆਂ ਨੂੰ ਸਿਖਾਉਣੀ ਆ, you are learning from kids. ਇੱਥੇ ਇੱਥੋਂ ਦੇ ਸਮਾਜ ਬਾਰੇ ਤੁਸੀਂ ਆਪ ਉਹਨਾਂ ਕੋਲ, ਬੱਚਿਆਂ ਕੋਲ ਨਹੀਂ ਸਿੱਖਿਆ?
ਬਿਲਕੁਲ ਬਿਲਕੁਲ, ਬੱਚਿਆਂ ਕੋਲੋਂ ਸਿੱਖਦੇ ਹਾਂ ਅਸੀਂ ਬਹੁਤ ਕੁਛ। ਜਿੱਦਾਂ ਹੁਣ ਮੈਂ ਕੰਮ ਨਹੀਂ ਕੀਤਾ, ਮੇਰੀਆਂ ਬੇਟੀਆਂ ਕੰਮ ਕਰਦੀਆਂ ਬਾਹਰ, ਅਤੇ ਉਹ ਮੈਨੂੰ ਕਈ ਵਾਰੀ ਕਹਿ ਦਿੰਦੀਆਂ ਕਿ ਮਮ, ਗੁੱਡ ਹੈ ਤੂੰ ਕੰਮ ਨਹੀਂ ਕੀਤਾ, ਬਾਹਰ ਬਹੁਤ ਦੁਨੀਆ ਖਰਾਬ ਹੈ।
ਹੂੰ ਹੂੰ
ਅਤੇ ਮੈਂ ਉਹ ਦੁਨੀਆ ਜਿਹੜੀ ਆ ਕਹਿ ਲਓ ਬੱਚਿਆਂ ਦੇ ਥਰੂ ਜਾਣੀ ਆ, ਅਤੇ ਉੱਦਾਂ ਨਹੀਂ ਮੈਂ ਬਾਹਲਾ ਮੇਰਾ ਰਿਹਾ ਕਿਸੇ ਨਾਲ ਲਿੰਕ।
ਹੂੰ ਜਾਣਦੇ ਹੋ ਤੁਸੀਂ ਉਹਨਾਂ ਦੇ। ਪਰ ਇੱਕ ਪੱਖੋਂ ਲੱਕੀ ਵੀ ਹੋ ਤੁਸੀਂ। ਕਈ ਕਈ ਲੇਡੀਜ਼ ਜਿਹੜੀਆਂ ਜੌਬ ਵੀ ਕਰਦੀਆਂ ਨੇ, ਜੌਬ ਕਰਕੇ ਆ ਕੇ ਫਿਰ ਉਹਨਾਂ ਨੂੰ ਉਹ ਘਰ ਦਾ ਫਿਰ ਉਹ ਸਾਰਾ ਕੁਝ ਕਰਨਾ ਪੈਂਦਾ ਹੈਗਾ, ਮੈਂ ਜਾਣਦਾ ਬਹੁਤ ਸਾਰੇ, ਉਹ ਕਹਿੰਦੇ ਵੀ ਵੀ ਆਰ ਸੋ ਟਾਇਰਡ। ਬੰਦੇ ਤਾਂ ਕੀ, ਅ- ਅ- ਸਾਡੇ ਸਮਾਜ ਦੇ ਵਿੱਚ ਬੰਦੇ ਤਾਂ ਜੌਬ ਤੋਂ ਆ ਕੇ ਆ ਕੇ ਚੁੱਪ ਕਰਕੇ ਕੱਪੜੇ ਬਦਲ ਕੇ ਸੋਫੇ ਤੇ ਬਹਿ ਜਾਂਦੇ ਆ।
ਬਿਲਕੁਲ ਬਿਲਕੁਲ, ਇਹ ਵੀ ਹੈ, ਪਰ ਜਿੱਲੇ ਔਰਤ ਕੰਮ ਨਹੀਂ ਕਰਦੀ, ਉਸ ਵੇਲੇ ਕੀ ਹੁੰਦਾ ਕਿ ਬੰਦਾ ਜਿਹੜਾ ਕੰਮ ਬਾਹਰ ਕਰਦਾ ਆ, ਉਹਨੂੰ ਹੁੰਦਾ ਤੂੰ ਘਰ ਵਿਹਲੀ ਬੈਠੀ ਆ।
ਹੂੰ
ਇਹ ਵੀ ਹੁੰਦਾ ਆ, ਤੇ ਪਰ ਘਰ ਦਾ ਕੰਮ ਨਹੀਂ ਮੁੱਕਦਾ ਤੁਹਾਡਾ।
ਹਾਂ, ਪਰ ਉਹ ਉਹ ਕਈ ਫਿਲਮਾਂ ਵੀ ਦੇਖੀਆਂ ਨੇ ਆਪਾਂ, ਉਹ ਜਦੋਂ ਆਪਣੇ ਰੋਲਸ ਐਕਸਚੇਂਜ ਕਰਦੇ ਆ, ਬੰਦਾ ਇੱਕ ਦਿਨ ਘਰੇ ਰਹਿੰਦਾ ਹੈਗਾ, ਫਿਰ ਉਹਨੂੰ ਪਤਾ ਲੱਗ, ਫਿਰ ਉਹ ਕਹਿੰਦਾ ਵੀ ਸ਼ਾਬਾਸ਼ ਏ ਤੇਰੇ, ਇਹ ਤਾਂ ਬਹੁਤ ਵੱਡਾ ਕੰਮ ਆ।
ਹਾਂ। ਹਾਂਜੀ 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 ਹਾਂਜੀ, ਇਵੇਂ ਹੀ ਹੈਗਾ ਆ।
ਹਾਂ, ਤੇ ਅ, ਪਰ ਚਲੋ ਆਪਾਂ ਇਹ ਤਾਂ ਪਰਿਵਾਰਕ ਗੱਲਾਂ ਹੋ ਗਈਆਂ।
ਹਾਂ।
ਤੁਸੀਂ ਅ, ਇੱਕ ਤਾਂ ਜਦੋਂ ਪੜ੍ਹਦੇ ਸੀ ਤੁਹਾਨੂੰ ਮੈਥ ਤੇ ਸਾਇੰਸ ਬਹੁਤ ਪਸੰਦ ਸੀ ਪੜ੍ਹਨ ਲਈ।
ਹੂੰ ਹੂੰ।
ਮੇਰਾ ਖਿਆਲ ਆ ਜੇ ਅ, ਤੁਸੀਂ ਕੈਨੇਡਾ ਨਾ ਆਉਂਦੇ ਸ਼ਾਇਦ ਡਾਕਟਰ ਹੁੰਦੇ, ਜ਼ਿਆਦਾ ਜ਼ਿਆਦਾ ਚਾਂਸ ਸੀਗੇ ਡਾਕਟਰ ਹੁੰਦੇ।
ਹਾਂਜੀ, ਹੁਣ ਵੀ। ਹਾਂਜੀ, ਏਮ ਤੇ ਮੇਰਾ ਇਹੀ ਸੀਗਾ। ਹਾਂਜੀ ਹਾਂਜੀ।
ਸਾਇੰਸ ਵੱਲ ਤੁਹਾਡਾ ਇੰਟਰਸਟ ਜ਼ਿਆਦਾ ਔਰ ਤੁਸੀਂ ਇੰਗਲਿਸ਼ ਤੇ ਹਿੰਦੀ ਮਾਧਿਅਮ ਨੂੰ ਜ਼ਿਆਦਾ, ਔਰ ਮੈਂ ਮ- ਮੈਨੂੰ ਪਤਾ ਲੱਗਿਆ ਵੀ ਤੁਸੀਂ ਜਿਹੜੇ ਅਹ, ਉਹ ਆਪਣੇ ਉਸ ਗੋਲਡਨ ਟਾਈਮ ਦੇ ਜਿਹੜੇ ਹਿੰਦੀ ਫਿਲਮੀ ਗੀਤ ਤੁਸੀਂ ਬਹੁਤ ਸੁਣਨੇ ਪਸੰਦ ਕਰਦੇ ਹੋ
ਹਾਂਜੀ, ਉਹ ਤੇ ਜਿੱਲੇ ਮੈਂ ਕੁੱਕ ਵਗੈਰਾ ਕਰਦੀ ਤੇ ਮੇਰਾ ਖਾਣਾ ਬਣ ਰਿਹਾ ਤੇ ਮੇਰੇ ਗਾਣੇ ਚੱਲ ਰਹੇ ਹੁੰਦੇ ਆ।
ਬੈਕ ਬੈਕਗਰਾਉਂਡ ਤੇ।
ਮਤਲਬ ਆਲੇ ਦੁਆਲੇ ਘਰਦਿਆਂ ਨੂੰ ਪਤਾ ਹੁੰਦਾ ਕਿ ਕੁਛ ਕੁੱਕ ਕਰ ਰਹੀ ਹੈ, ਬਸ ਗਾਣੇ ਚੱਲ ਰਹੇ ਆ।
ਹਾਂ, ਕਰ ਰਹੇ। ਬੜੀ ਚੰਗੀ ਗੱਲ ਆ ਉਹ ਤਾਂ। ਇਹ ਇੱਕ ਇਹ- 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 ਜਿਹੜਾ ਮਿਊਜ਼ਿਕ ਆ ਨਾ, ਅਨਨੋਇੰਗਲੀ ਬੰਦੇ ਨੂੰ, ਬੰਦੇ ਦੇ ਅੰਦਰ ਜਿਹੜਾ ਗਰੋਥ ਆ ਉਹ ਉਹਦੇ ਹਾਰਮੋਨਸ ਪੈਦਾ ਕਰਦਾ ਔਰ ਬੰਦਾ ਗਰੋ ਹੁੰਦਾ ਜਾਂਦਾ ਹੈਗਾ ਔਰ you enjoy it too.
ਹੂੰ। Yes, ਕਰਦੇ ਆ।
ਤੇ ਫਿਰ ਸ਼- ਜਿਹੜੀ ਉਹ ਸ਼ਬਦਾਵਲੀ ਆ ਉਹਦੇ ਅੰਦਰਲੀ, ਉਹ ਤੁਹਾਡੇ ਅੰਦਰ ਰਚਦੀ ਜਾਂਦੀ ਆ, ਤੁਸੀਂ ਉਹਨੂੰ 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 ਇੰਜੋਏ ਕਰਦੇ ਹੋ।
ਹੂੰ। ਹਾਂਜੀ। ਹੂੰ।
ਇਹ ਬਾਕੀ ਇਹਦੇ ਨਾਲ ਨਾਲ ਸਾਇੰਸ ਦੇ ਵੱਲ ਜ਼ਿਆਦਾ ਇੰਟਰਸਟ ਹੋ ਗਿਆ, ਅ, ਹਿੰਦੀ ਤੇ ਅੰਗਰੇਜ਼ੀ ਤੁਸੀਂ ਜ਼ਿਆਦਾ ਪਸੰਦ ਕਰਦੇ ਸੀ। ਇਹ ਕਾਇਆ ਕਲਪ ਕਿਵੇਂ ਪਲਟਿਆ ਅ, ਕਿ ਤੁਸੀਂ ਪੰਜਾਬੀ ਅ, ਵੱਲ ਆਏ ਤੇ ਲਿਖਣਾ ਪੰਜਾਬੀ ਦੇ ਵਿੱਚ ਸ਼ੁਰੂ ਕੀਤਾ?
ਹਾਂਜੀ, ਪੰਜਾਬੀ ਦੇਖੋ ਜੀ, ਮੈਂ ਦਸਵੀਂ ਕਲਾਸ ਤੱਕ ਪੜ੍ਹੀ ਹੈ। ਉਸ ਤੋਂ ਬਾਅਦ ਪੰਜਾਬੀ ਦੀ ਕਦੀ ਕਿਤਾਬ ਨਹੀਂ ਚੱਕੀ ਮੈਂ।
ਹੂੰ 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 ਹੂੰ।
ਜਦੋਂ ਕੈਨੇਡਾ ਆ ਗਈ ਉਦੋਂ ਤੇ ਇੰਗਲਿਸ਼, ਪੰਜਾਬੀ, ਹਿੰਦੀ ਕੋਈ ਕਿਤਾਬ ਨਹੀਂ ਚੱਕੀ।
ਬਾਕੀ ਜਦੋਂ ਬੱਚਿਆਂ ਨਾਲ ਵਿਚਰਨਾ ਇੰਗਲਿਸ਼ ਚ ਬੋਲਣੇ ਆ।
ਹਾਂ, ਇੰਗਲਿਸ਼ 'ਚ ਨਹੀਂ, ਉਹਨਾਂ ਨਾਲ ਘਰ ਪੰਜਾਬੀ ਚੱਲਦੀ ਸੀ, ਹੁਣ ਵੀ ਪੰਜਾਬੀ ਚੱਲਦੀ ਹੈ।
ਘਰ ਪੰਜਾਬੀ, ਵੈਰੀ ਨਾਈਸ, ਬਹੁਤ ਅੱਛਾ।
ਉਹ ਭਾਵੇਂ ਫਿਰ ਵੀ ਮੂਹਰਿਓਂ ਇੰਗਲਿਸ਼ 'ਚ ਜਵਾਬ ਦੇ ਦਿੰਦੇ ਆ, ਅਤੇ ਵੈਸੇ ਮੇਰੇ ਵੱਲੋਂ ਪੰਜਾਬੀ ਹੁੰਦੀ ਆ।
ਹੂੰ ਹੂੰ ਹੂੰ। ਤੁਸੀਂ ਉਹਨਾਂ ਨੂੰ ਪੰਜਾਬੀ ਪੜ੍ਹਨਾ ਸਿਖਾਇਆ ਜਾਂ?
ਹਾਂਜੀ, ਸਿਖਾਇਆ। ਮੇਰੀ ਬੜੀ ਬੇਟੀ ਜਿਹੜੀ ਆ ਉਹਨੇ ਸਿੱਖੀ ਸੀ ਅਤੇ ਉਹ ਦੂਜੇ ਨੰਬਰ ਦੀ ਬੇਟੀ ਉਹਨੇ ਵੀ ਸਿੱਖੀ, ਅਤੇ ਉਹ ਤਾਂ ਸੈਲਫ ਟੋਟ ਹੈ ਪੰਜਾਬੀ, ਉਹ ਖੁਦ ਪੜ੍ਹ ਲੈਂਦੀ ਅੱਛੀ, ਬੋਲ ਵੀ ਲੈਂਦੀਆਂ ਦੋਨੋਂ ਅੱਛੀਆਂ।
ਹੂੰ ਹੂੰ ਹੂੰ
ਬਾਕੀ ਬੇਟਾ ਮੇਰਾ ਅਤੇ ਦੂਜੀ ਛੋਟੀ ਬੇਟੀ ਹੈ, ਉਹ ਥੋੜ੍ਹੀ ਘੱਟ ਪੰਜਾਬੀ ਬੋਲਦੇ ਆ, ਸਮਝਦੇ ਸਾਰੀ ਆ, ਸਮਝਦੇ ਸਾਰੀ ਆ।
ਹੂੰ ਹੂੰ। ਓਕੇ।
ਹਾਂ, ਪੰਜਾਬੀ ਦੀਆਂ ਮੂਵੀਆਂ ਵਗੈਰਾ ਦੇਖ ਲੈਂਦੇ ਹੈਗੇ ਆ ਅਤੇ ਗਾਣੇ ਵਗੈਰਾ ਜਿੱਦਾਂ ਪੰਜਾਬੀ ਦੇ ਪਸੰਦ ਕਰਦੇ ਆ ਅਤੇ
ਹੂੰ। ਇਹ ਪੰਜਾਬੀ ਦੇ ਗਾਣੇ ਹੀ ਮੋਸਟਲੀ ਜਿਹੜੀ ਅਗਲੀ ਜਨਰੇਸ਼ਨ ਨੂੰ ਪੰਜਾਬੀ ਦੇ ਨਾਲ ਜੋੜ ਕੇ ਰੱਖਦੇ ਆ।
ਜੋੜ ਜੋੜ ਕੇ ਰੱਖਦੇ, ਬਿਲਕੁਲ। ਅਤੇ ਜਿੱਦਾਂ ਹੁਣ ਮੈਂ ਇੰਗਲਿਸ਼ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਕਹਿ ਦਿੰਦੇ ਰੋਮਨ ਪੰਜਾਬੀ, ਉਹ ਜਿੱਲੇ ਮੈਂ ਕੋਈ ਮੈਸੇਜ ਲਿਖਣਾ ਕਈ ਵਾਰੀ ਮੈਂ ਉਹ ਰੋਮਨ ਪੰਜਾਬੀ 'ਚ ਲਿਖ ਦਿੰਦੀ, ਉਹਨਾਂ ਨੂੰ ਸਮਝਦੇ ਆ ਸਭ।
ਹਾਂ, ਰੋਮਨ ਪੰਜਾਬੀ ਲਿਖਦੇ ਹੁੰਦਾ।
ਅਤੇ
ਤੁਸੀਂ ਅ, ਅ, ਕਵਿਤਾ ਵੱਲ ਕਿਵੇਂ ਆਏ? ਮਤਲਬ ਕਿਉਂ ਲਿਖਣੀ ਕਿਉਂ ਸ਼ੁਰੂ ਕਰੀ? ਸ਼ਾਇਦ ਮੇਰੇ ਖਿਆਲ ਨਾਲ ਜਿਹੜੇ ਗੀਤ ਤੁਸੀਂ ਸੁਣਦੇ ਸੀ ਉਹ ਕਵਿਤਾ ਹੀ ਸੀਗੇ ਤੇ ਉਹਨਾਂ ਦੇ ਵਿੱਚੋਂ ਤੁਹਾਡੇ ਇੰਟਰਸਟ ਜਾਗਿਆ।
ਹਾਂਜੀ।
ਤੇ ਤੁਸੀਂ ਪਹਿਲੀ ਕਵਿਤਾ ਆਪਣੀ ਕਿੰਨੇ ਕੁ ਸਾਲ ਪਹਿਲਾਂ ਲਿਖੀ?
ਕਵਿਤਾ ਜਿਹੜੀ, ਜੇ ਮੈਂ ਸੋਚਾਂ, ਮੈਂ ਕਵਿਤਾ ਕੋਈ ਅੱਠ ਨੌ ਸਾਲ ਪਹਿਲਾਂ ਇੱਕ ਕਵਿਤਾ ਲਿਖੀ ਸੀ, ਪਰ ਮੈਂ ਸੁੱਟ ਦਿੱਤਾ ਸੀ ਵੀ। ਪਰ ਰਾਤ ਨੂੰ ਬਾਰਾਂ ਇੱਕ ਵਜੇ ਉੱਠ ਕੇ ਜਿੱਦਾਂ ਲਿਖੀ, ਰੋ ਬੜਾ ਕਈ ਵਾਰੀ ਮਨ ਅਪਸੈਟ ਹੁੰਦਾ ਸੀ ਅਤੇ ਉਹ ਲਿਖਿਆ ਜਾਣਾ ਅਤੇ ਉਹ ਸੁੱਟ ਦਿੱਤੀ।
ਹੂੰ ਹੂੰ ਹੂੰ
ਉਹ ਲਿਖੀ ਸੀ ਜਿੱਦਾਂ ਵੀ ਵਿਛੋੜੇ ਜਿਹੇ 'ਚ, ਜਿੱਦਾਂ ਇੰਡੀਆ ਤੋਂ ਆਏ ਮੈਨੂੰ ਕਾਫੀ ਦੇਰ ਹੋ ਗਈ ਅਤੇ ਅੱਜ ਵੀ ਜਿੱਦਾਂ ਮੈਂ ਕਹਾਂ ਕਿ ਕੋਈ ਦਿਨ ਨਹੀਂ ਬੀਤਦਾ ਜਿਸ ਦਿਨ ਮੇਰਾ ਖਿਆਲ ਇੰਡੀਆ ਉਸ ਪਿੰਡ 'ਚ ਨਹੀਂ ਜਾਂਦਾ, ਸਾਡੇ 'ਚ ਜਾਂਦਾ ਹੈ।
ਹੂੰ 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 ਹੂੰ
ਅਤੇ ਪਰ ਜਿਹੜੀ ਮੇਨ ਕਵਿਤਾ ਮੈਂ ਲਿਖਣੀ ਸ਼ੁਰੂ ਕੀਤੀ ਆ ਤਕਰੀਬਨ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ, ਅਤੇ ਉਦੋਂ ਕੁ ਛੋਟਾ ਛੋਟਾ ਆਉਣ ਲੱਗ ਪਏ ਖਿਆਲ।
ਹੂੰ
ਅਤੇ ਪਹਿਲੀ ਕਵਿਤਾ ਜਿਹੜੀਆਂ ਜਦੋਂ ਲਿਖੀਆਂ ਗਈਆਂ, ਦੋ ਕੁ ਮਹੀਨੇ ਮੇਰੇ ਅੰਦਰ ਜਿੱਦਾਂ ਪਤਾ ਨਹੀਂ ਕਿਉਂ ਆਈ ਵਾਸ ਲਾਈਕ ਵੀ ਰੋਣ ਨੂੰ ਦਿਲ ਕਰਦਾ, ਵੀ ਮੇਰਾ ਬਹੁਤ ਕੋਈ ਰੀਜ਼ਨ ਵੀ ਨਹੀਂ ਆ, ਰੋਣ ਨੂੰ ਦਿਲ ਕਰਦਾ।
ਹੂੰ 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 ਹੂੰ
ਅਤੇ ਫਿਰ ਜਦੋਂ ਕਵਿਤਾ ਲਿਖੀ ਜਾਣ ਲੱਗੀ ਹੌਲੀ ਹੌਲੀ, ਉਹ ਰੋਣਾ ਮੇਰੇ ਅੰਦਰੋਂ ਖਤਮ ਹੋ ਗਿਆ।
ਹੂੰ ਉਹ ਅਸਲ ਦੇ ਵਿੱਚ ਨਾ ਜਿਹੜਾ ਤੁਹਾਡੇ ਰੋਣਾ ਆਉਂਦਾ ਸੀ, ਉਹ ਕਲਮ ਰਾਹੀਂ ਤੁਸੀਂ ਕਾਗਜ਼ 'ਤੇ ਉਤਾਰ ਦਿੱਤਾ ਜਦੋਂ, ਉਹ ਉੱਥੇ ਬਹਿਣ ਦੀ ਬਜਾਏ ਉੱਧਰ ਬਹਿ ਗਿਆ।
ਜਿੱਦਾਂ ਹਾਂਜੀ। ਹਾਂ ਹਾਂਜੀ, ਅਤੇ ਉਹ ਜਿੱਦਾਂ ਨਾ ਅੰਦਰ ਗੁਬਾਰ ਹੁੰਦਾ ਕੋਈ, ਅਤੇ ਉਹ ਗੁਬਾਰ ਪਿਘਲ ਕੇ ਬਾਹਰ ਆਉਣ ਲੱਗ ਗਿਆ ਅਤੇ ਉਹ ਮੈਨੂੰ ਇੱਕ ਖੁਸ਼ੀ ਜਿਹੀ ਹੋਣ ਲੱਗ ਪਈ।
ਹਾਂ, ਬਾਹਰ ਆ ਗਿਆ।
ਅਤੇ ਕਵਿਤਾ ਦੇਖਿਆ ਮੈਂ ਖੁਦ ਕਈ ਵਾਰੀ ਹੁੰਦਾ ਕਿ ਮੈਨੂੰ ਲਫ਼ਜ਼ ਨਹੀਂ ਪਤਾ ਅਤੇ ਉਹ ਮੈਂ ਵਰਤਦੀ ਹਾਂ, ਜਿਹਲੇ ਹੁੰਦਾ ਕਿ ਇਹ ਤਾਂ ਮੈਂ ਲਫ਼ਜ਼ ਕਿਤੇ ਪੜ੍ਹਿਆ ਸੁਣਿਆ ਨਹੀਂ, ਆਪਣੇ ਆਪ ਕਵਿਤਾ ਆਉਂਦੀ ਅਤੇ ਉਹ ਬੜੀ ਖੁਸ਼ੀ ਹੁੰਦੀ ਆ ਲਿਖ ਕੇ।
ਹਾਂ ਹਾਂ, ਆਪਣੇ ਆਪ ਆਉਂਦੇ ਆ, ਆਪਣੇ ਆਪ।
ਅਤੇ ਕਿਤੇ ਕਿਤੇ ਹੁੰਦਾ ਕਿ ਮੈਂ ਖੁਦ ਵੀ ਕੋਈ ਨਾ ਕੋਈ ਲਫ਼ਜ਼ ਲੱਭ ਕੇ ਤਾਂ ਕਵਿਤਾ ਲਿਖ ਲੈਂਦੀ, ਪਰ ਜੇ ਮੈਂ ਕਹਾਂ ninety nine percent of the time ਮੈਂ ਖੁਦ ਕਵਿਤਾ ਨਹੀਂ ਲਿਖਦੀ, ਉਹ ਆਉਂਦੀ ਹੈ, ਉਹ ਉਸੇ ਵੇਲੇ ਲਿਖਣੀ ਪੈਂਦੀ, ਕਈ ਵਾਰੀ ਰਾਤ ਨੂੰ ਉੱਠ ਕੇ ਲਿਖਦੀ ਹਾਂ ਮੈਂ।
ਹੂੰ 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 ਆਉਂਦੇ ਆ। ਹਾਂ, ਨਹੀਂ ਜੇ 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 ਉਸ ਵੇਲੇ ਨਾ ਲਿਖੋ, ਗਈ, ਉਹ ਗਈ ਜੀ ਉਸ ਵੇਲੇ।
ਉਹ ਚੇਤਾ ਭੁੱਲ ਜਾਂਦਾ। ਹਾਂਜੀ ਬਿਲਕੁਲ, ਕਈ ਵਾਰੀ ਰਾਤ ਨੂੰ ਸੁੱਤੇ ਹੁੰਦਾ, ਕੋਈ ਗੱਲ ਨਹੀਂ ਆ ਮੈਂ ਚੇਤੇ ਕਰ ਲਈ ਹੈ, ਉਹ ਸਵੇਰ ਨੂੰ ਲਿਖੂੰਗੀ, ਉਹ ਸਵੇਰ ਤੱਕ ਹੁੰਦੀ ਨਹੀਂ।
ਹੂੰ
ਨਾ ਨਾ, ਫਿਰ ਨਹੀਂ ਰਹਿੰਦੀ।
ਨਾ ਨਾ, ਫੇਰ ਨਹੀਂ ਰਹਿੰਦੀ ਕਵਿਤਾ। ਇਹ ਤਾਂ ਕੋਲੇ ਤੁਸੀਂ ਕਾਗਜ਼ ਰੱਖੋ, ਜਾਂ ਤੁਸੀਂ ਹੁਣ ਅੱਜ ਕੱਲ੍ਹ ਟਾਈਪ ਇਹਦੇ ਉੱਤੇ ਵੀ ਹੋ ਜਾਂਦਾ ਹੈਗਾ, ਫੋਨ ਦੇ ਉੱਤੇ ਵੀ।
ਹਾਂਜੀ ਹਾਂਜੀ ਹਾਂਜੀ, ਲਿਖਣਾ ਪੈਂਦਾ।
ਤੁਸੀਂ ਮਤਲਬ ਇਹ ਫੋਨ ਦੇ ਉੱਤੇ ਟਾਈਪ ਆਪ ਕਰ ਲੈਂਦੇ ਹੋ ਜਾਂ?
ਹਾਂਜੀ, ਕਰਦੀ ਹਾਂ ਟਾਈਪ।
ਹਾਂ, ਉਹ ਚੰਗੀ ਗੱਲ ਆ।
ਹਾਂਜੀ।
ਅਤੇ ਜਿਹੜੀ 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 ਕਵਿਤਾ ਹੈਗੀ ਆ ਹੁਣ ਤੁਸੀਂ ਕਿਹਾ ਇੱਕ ਇੱਕ ਤਰ੍ਹਾਂ ਨਾਲ ਤੁਹਾਡੇ ਲਈ ਥੈਰੇਪੀ ਬਣ ਗਈ ਆ ਮੇਰੇ ਖਿਆਲ ਜ਼ਿੰਦ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡੇ ਅੰਦਰ ਕੋਈ ਗੁਬਾਰ ਜਾਂ ਕੋਈ ਵਲਵਲੇ ਇਕੱਠੇ ਹੋਏ ਆ।
ਬਿਲਕੁਲ। ਹੂੰ।
ਔਰ ਤੁਸੀਂ ਇਹਦੇ ਨਾਲ ਨਾਲ ਪਹਿਲਾਂ ਕਵਿਤਾ ਪੜ੍ਹੀ ਆ ਪੰਜਾਬੀ ਦੇ ਵਿੱਚ ਜਾਂ ਪੰਜਾਬੀ ਦਾ ਕੋਈ ਸਾਹਿਤ ਪੜ੍ਹਿਆ?
ਨਹੀਂ ਜੀ, ਮੈਂ ਨਹੀਂ ਜੀ, ਮੈਂ ਤਾਂ ਜਦੋਂ ਦੀ ਕੈਨੇਡਾ ਆਈ, ਮੈਂ ਤੁਹਾਨੂੰ ਦੱਸਾਂ, ਉਹ ਨਿਊਜ਼ਪੇਪਰ ਘਰ ਲਿਆਈਦੇ ਸੀਗੇ, ਉਹ ਵੀ ਮੈਨੂੰ ਮੈਂ ਸਿਹਾਰੀਆਂ ਬਿਹਾਰੀਆਂ 'ਚ ਹੀ ਗੁਆਚ ਜਾਣਾ।
ਹੂੰ ਹੂੰ
ਨਹੀਂ ਪੜ੍ਹ ਹੁੰਦਾ ਸੀ।
ਪੜ੍ਹੋ।
ਜ਼ਿਆਦਾ ਤੋਂ ਜ਼ਿਆਦਾ ਕੋਈ ਐਡ ਵਗੈਰਾ ਦੇਖ ਲਓ, ਮਸ਼ਹੂਰੀ ਆ ਕਿਸੇ ਦੀ, ਉਹ ਦੇਖ ਲਓ, ਬਸ ਇੰਨਾ ਹੀ ਹੁੰਦਾ ਸੀਗਾ।
ਹੂੰ
ਅਤੇ ਮੈਂ ਖੁਦ ਹੈਰਾਨ ਹਾਂ ਕਿ ਕਈ ਵਾਰੀ ਮੈਂ ਲਿਖਦੀ ਹਾਂ ਵੀ ਅੱਖਰ ਹੁੰਦੇ ਆ ਅਤੇ ਮੈਨੂੰ ਹੁੰਦਾ ਕਿ ਮੈਂ ਤਾਂ ਪੜ੍ਹੇ ਹੀ ਨਹੀਂ ਕਿਤੇ, ਕਿੱਥੋਂ ਆਇਆ ਇਹ?
ਹੂੰ ਹੂੰ ਹਾਂ, ਉਹ ਉਹ
ਅਤੇ ਇਹ ਰੱਬ ਦੀ ਦੇਣ ਮੰਨਦੀ ਮੈਂ ਤੇ।
ਚੇਤੇ ਦੇ ਵਿੱਚ ਨਾ ਤੁਹਾਡੇ, ਜਿਵੇਂ ਹੁਣ ਮੈਂ ਜਿਵੇਂ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਵੈਸੇ ਆਉਣ ਵਾਲੇ ਸਮੇਂ 'ਚ ਤੁਸੀਂ ਜਿਵੇਂ ਹੁਣ ਕਵਿਤਾ ਲਿਖਦੇ ਹੋ ਨਾ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਚੰਗੀ ਕਵਿਤਾ ਲਿਖੀ ਜਾ ਰਹੀ ਆ ਉਹਨੂੰ ਪੜ੍ਹੋ ਜ਼ਰੂਰ।
ਹੂੰ ਹੂੰ। ਹਾਂਜੀ, ਹੁਣ ਤਾਂ ਪੜ੍ਹਦੀ ਹਾਂ।
ਜਾਂ ਜਾਂ ਬਾਕੀ ਕੁਛ ਵੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਾਹਿਤ ਆ ਉਹ ਪੜ੍ਹੋ।
ਹੂੰ
ਜਿਹੜੇ ਪ- ਪੇਪਰ ਵੀ ਛਪਦੇ ਆ, ਪੇਪਰਾਂ ਦੇ ਵਿੱਚ ਵੀ ਆਰਟੀਕਲ ਹੁੰਦੇ ਆ, ਕਵਿਤਾਵਾਂ ਹੁੰਦੀਆਂ ਨੇ, ਕਹਾਣੀਆਂ ਹੁੰਦੀਆਂ ਨੇ, ਉਹ ਕੋਈ ਵੀ ਵਿਧਾ ਪੜ੍ਹੋ,
ਹੂੰ ਹੂੰ। ਹਾਂਜੀ, ਹੁਣ ਤਾਂ ਆ ਫੇਸਬੁੱਕ 'ਤੇ ਬਹੁਤ ਕੁਛ ਹੈ ਅਤੇ ਉਹਨਾਂ ਦੇ ਜਿਹੜਾ ਅੱਛਾ ਲੱਗਦਾ ਮੈਂ ਪੜ੍ਹਦੀ ਹਾਂ, ਕਈਆਂ ਨੂੰ ਪੜ੍ਹਦੀ ਹਾਂ।
ਬਹੁਤ ਕੁਛ ਪੁੱਛੋ ਨਾ ਫਿਰ। ਈਵਨ ਈਵਨ ਹੁਣ ਤਾਂ ਬੋਲੀਆਂ ਹੋਈਆਂ ਕਿਤਾਬਾਂ ਸੁਣੀ ਜਾਵੋ, ਵਾਕ ਕਰਨ ਜਾਂਦੇ ਹੋ ਕਿਤਾਬ ਲਾ ਲਓ ਅਤੇ ਸੁਣਦੇ ਜਾਓ।
ਹਾਂਜੀ ਹਾਂਜੀ ਹਾਂਜੀ, ਕਿਤਾਬ ਲਾ ਲਓ, ਹਾਂਜੀ।
ਉਹਦੇ ਨਾਲ ਤੁਹਾਨੂੰ ਫਾਇਦਾ ਪਤਾ ਕੀ ਹੁੰਦਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਸ਼ਬਦ ਪਤਾ ਨਹੀਂ ਮੇਰੇ ਕਾਹਤੇ ਚੇਤੇ 'ਚ ਆ ਜਾਂਦੇ ਨੇ, ਉਹ ਜ਼ਰੂਰ ਕਿਤੇ ਮਾਂ ਬਾਪ ਨਾਲ ਵਿਚਰਦੇ ਹੋਏ ਜਾਂ ਇੱਥੇ ਲੋਕਾਂ ਨਾਲ ਵਿਚਰਦੇ ਹੋਏ ਉਹ ਸ਼ਬਦ ਤੁਹਾਡੇ ਚੇਤੇ ਵਿੱਚ ਸੁਣੇ ਹੋਏ ਰਚੇ ਪਏ ਨੇ।
ਹੂੰ ਹੂੰ ਹੂੰ।
ਸੋ ਜਦੋਂ ਤੁਸੀਂ ਸਾਹਿਤ ਪੜ੍ਹਦੇ ਹੋ ਤਾਂ ਜਿਹੜਾ ਜਿਹੜੇ ਸ਼ਬਦਾਵਲੀ ਆ ਜਾਂ ਜਿਹੜਾ ਸਾਹਿਤ ਆ, ਜਿਵੇਂ ਅਣਜਾਣੇ 'ਚ ਵਿੱਚ ਹੀ ਉਹ ਤੁਹਾਡੇ ਨਾਲ ਇੱਕ ਨਾ ਡਿਪੋਜ਼ਿਟ, ਜਿਵੇਂ ਬੈਂਕ ਦੇ ਵਿੱਚ ਡਿਪੋਜ਼ਿਟ ਹੋ ਜਾਂਦਾ ਪੈਸਾ, ਆਪਣੇ ਮਨ ਦੇ ਵਿੱਚ ਡਿਪੋਜ਼ਿਟ ਹੋ ਜਾਂਦੇ ਆ ਸ਼ਬਦ, ਸਾਹਿਤ, ਉਹ ਉਸ ਡਿਪੋਜ਼ਿਟ ਦੇ ਵਿੱਚੋਂ ਆਟੋਮੈਟਿਕਲੀ ਜਿਹੜੇ ਉਹ ਸ਼ਬਦ ਬੁੜਕ ਬੁੜਕ ਕੇ ਬਾਹਰ ਨੂੰ ਆ ਜਾਂਦੇ ਆ ਜਦੋਂ ਤੁਹਾਡੀ ਕਵਿਤਾ ਦੇ ਵਿੱਚ ਲੋੜ ਪੈਂਦੀ।
ਹਾਂਜੀ, ਹੋ ਸਕਦਾ। ਹੂੰ ਹੂੰ ਹੂੰ। ਹਾਂਜੀ। ਹੂੰ। ਹਾਂਜੀ
ਤੁਸੀਂ ਕਹਿੰਦੇ ਨਾ ਪਤਾ ਨਹੀਂ ਲੱਗਿਆ ਵੀ ਉਹ ਸ਼ਬਦ ਕਿੱਥੋਂ ਆ ਗਿਆ, ਪਰ ਉਹ ਤੁਹਾਡੇ ਚੇਤੇ ਦੇ ਵਿੱਚ ਪਿਆ ਸੀ।
ਹਾਂਜੀ, ਬਿਲਕੁਲ। ਹੂੰ ਹੂੰ।
ਅਤੇ ਮੈਂ ਚਾਹੂੰਗਾ ਕੋਈ ਜਿਹੜੀ ਕਵਿਤਾ ਸਾਂਝੀ ਕਰੋ ਸਾਡੇ ਨਾਲ।
ਹਾਂਜੀ, ਮੈਂ ਇਹ ਕਵਿਤਾਵਾਂ ਸਾਂਝੀਆਂ ਕਰ ਰਹੀ ਹਾਂ ਕੁਛ।
ਹੂੰ ਹੂੰ
ਇਹ ਮੇਰੀ ਆਉਣ ਵਾਲੀ ਕਿਤਾਬ ਜਿਹੜੀ ਆ ਗਈ ਹੋਈ ਆ, ਇੰਡੀਆ 'ਚ ਆ ਗਈ, ਲੇਕਿਨ ਇੱਥੇ ਨਹੀਂ ਹਾਲੇ, ਕੈਨੇਡਾ ਨਹੀਂ ਪਹੁੰਚੀ।
ਹਾਂ, ਕਿਤਾਬ ਦਾ ਨਾਮ ਵੀ ਤੁਹਾਡਾ ਬੜਾ ਵਧੀਆ, ਉਹ ਵੀ ਦੱਸੋ ਸਾਨੂੰ।
ਹਾਂਜੀ, ਮੇਰੀ ਕਿਤਾਬ ਦਾ ਨਾਮ ਹੈ ਯਾਰ ਰਬਾਬੀ, ਅਤੇ ਉਹਦੇ 'ਚੋਂ ਮੈਂ ਕੁਛ ਕਵਿਤਾਵਾਂ ਸੁਣਾਉਂਦੀ ਹਾਂ ਅਤੇ ਫਿਰ ਕੁਛ ਹੁਣ ਦੀਆਂ ਜਿਹੜੀਆਂ ਅਗਲੀ ਕਿਤਾਬ 'ਚ ਆਉਣਗੀਆਂ ਉਹ ਸੁਣਾਉਂਗੀ।
ਯਾਰ ਰਬਾਬੀ, ਬਹੁਤ ਵੈਰੀ ਨਾਈਸ, ਬਹੁਤ ਅੱਛਾ।
ਓਕੇ ਜੀ, ਇਹ ਯਾਰ ਰਬਾਬੀ ਦੇ ਵਿੱਚੋਂ ਇਹਦੀਆਂ ਕਵਿਤਾਵਾਂ, ਇੱਕ ਛੋਟੀ ਜਿਹੀ।
ਹਾਂਜੀ। ਹਾਂ
ਕੈਸੀ ਹੈ ਤੇਰੀ ਸ਼ਰੀਅਤ, ਕਿਆ ਹੈ ਮੇਰਾ ਅਕੀਦਾ, ਜ਼ਾਹਿਰ ਵੀ ਹੈ ਤੂੰ ਫਿਰ ਵੀ ਪੋਸ਼ੀਦਾ।
ਹਾਂ ਹੂੰ ਪੋਸ਼ੀਦਾ। ਇਹ ਦੇਖੋ ਹੁਣ ਤੁਹਾਡੇ ਜਿਹੜੇ ਸ਼ਬਦ ਨੇ, ਇਹ ਉਰਦੂ ਦੇ ਜਿਹੜੇ ਸ਼ਬਦ ਨੇ ਵਿੱਚ ਤੁਸੀਂ, ਕਿਆ ਬਾਤ ਆ, ਬਾਹਲਿਆਂ ਨੂੰ ਤਾਂ ਹਲੇ ਸਮਝ ਨਹੀਂ ਵੀ ਲੱਗੀ ਹੋਣੀ।
ਹੂੰ। ਉਰਦੂ ਦੀ ਮੈਨੂੰ ਅੰਡਰਸਟੈਂਡਿੰਗ ਹੈਗੀ ਹੈ ਕਾਫੀ ਹੱਦ ਤੱਕ, ਪਰ ਲਿਖਣਾ ਨਹੀਂ ਆਉਂਦਾ, ਪਰ ਬੋਲਿਆ ਸਮਝ ਆਉਂਦਾ।
ਹਾਂ ਹਾਂ ਹਾਂ। ਪਰ ਜਿਹੜਾ ਤੁਸੀਂ ਉਹ ਗੀਤ ਵੀ ਸੁਣੇ ਹੋਏ ਨੇ, ਉਹ ਗੋਲਡਨ ਟਾਈਮ ਦੇ ਗੀਤ ਸੁਣਦੇ ਹੋ ਬੈਕਗ੍ਰਾਉਂਡ 'ਤੇ ਲਾ ਕੇ, ਉਹਦੇ ਵਿੱਚ ਇਹ ਸ਼ਬਦਾਵਲੀ ਬਿਲਕੁਲ ਹੈਗੇ ਨੇ, ਬਿਲਕੁਲ ਬਿਲਕੁਲ।
ਹਾਂ ਹਾਂਜੀ, ਉਰਦੂ ਦੇ ਸ਼ਬਦ ਜ਼ਰੂਰ ਹੋਣਗੇ ਇਹ ਜਿਹੜੇ ਕਿਤੇ ਬੈਠ ਗਏ ਅੰਦਰ ਮੇਰੇ। ਅਤੇ ਵੈਸੇ ਵੀ ਮੇਰਾ ਬਚਪਨ ਜਿਹੜਾ ਕੋਈ ਕੁਛ ਸਾਲ ਕਸ਼ਮੀਰ ਵਿੱਚ ਬੀਤੇ ਹੋਏ ਆ, ਅਤੇ
ਹਾਂ ਆਹ ਬਸ ਫਿਰ ਤਾਂ ਸਾਫ।
ਲਾਈਕ ਉਰਦੂ ਵਗੈਰਾ ਚੱਲਦਾ ਸੀਗਾ ਉੱਥੇ।
ਉੱਥੇ ਉਰਦੂ ਤੇ ਤੁਸੀਂ ਉਹ ਤਾਂ ਨਹੀਂ ਸ਼ਾਹਮੁਖੀ ਤਾਂ ਨਹੀਂ ਲਿਖਣਾ ਸਿੱਖਿਆ?
ਨਹੀਂ, ਉਹ ਵੀ ਮੈਂ ਕਹਿੰਦੀ ਨਹੀਂ ਲਿਖਿਆ, ਪਰ ਮੈਂ ਅੰਡਰਸਟੈਂਡ ਕਰਦੀ ਹਾਂ।
ਅੱਛਾ, ਠੀਕ ਹੈ। ਉੱਥੇ ਕਸ਼ਮੀਰ 'ਚ ਉਹ ਪੜ੍ਹਾਇਆ ਜਾਂਦਾ।
ਅੱਛਾ ਜੀ। ਅਤੇ ਹਾਂਜੀ, ਇੱਕ ਹੋਰ ਸੁਣਾਉਂਦੀ ਹਾਂ, ਇਹ ਹੈਗਾ ਆ, ਕਵਿਤਾ ਦਾ ਨਾਮ ਹੈ ਸੂਤਰਧਾਰ।
ਹਾਂਜੀ, ਅਗਲੀ। ਹੂੰ
ਕਿਤੇ ਰਾਤ ਨੇ ਲਈ ਹੈ ਕਰਵਟ, ਕਿਤੇ ਕੀਤਾ ਹੈ ਦਿਨ ਨੇ ਕਿਨਾਰਾ, ਦਹਾੜ ਰਿਹਾ ਕਿਤੇ ਸਮੁੰਦਰ, ਕਲ ਕਲ ਕਰਦੀ ਕਿਤੇ ਨਦੀ ਦੀ ਧਾਰਾ।
ਹੂੰ ਹੂੰ
ਬੈਠਾ ਹੈ ਕੋਈ ਪੱਥਰ 'ਚ ਸਿਮਟ ਕੇ, ਬੇਪਰਵਾਹ ਉੱਡਣ ਕਿਤੇ ਪੰਖੂ ਆਵਾਰਾ।
ਹੂੰ ਹੂੰ
ਚੰਦ ਮਾਮਾ ਪਾਵੇ ਬਾਤ ਰਾਤਾਂ ਨੂੰ, ਟਿਮਟਿਮਾਂਦੇ ਤਾਰੇ ਪਏ ਭਰਨ ਹੁੰਗਾਰਾ।
ਹੂੰ
ਚੱਲ ਹੋਇਆ ਵਕਤ ਖਤਮ ਤੇਰਾ ਇੱਥੇ, ਰੁੱਤਾਂ ਨੂੰ ਭਲਾ ਕਰਦਾ ਹੈ ਕੌਣ ਇਸ਼ਾਰਾ।
ਹੂੰ ਹੂੰ
ਹੱਥ ਫੜਿਆ ਸਭ ਉਹਨੇ ਪਰੋ ਕੇ ਇੱਕ ਸੂਤਰ, ਹੈ ਸਭ ਦਾ ਉੱਚਾ, ਹੈ ਸਭ ਤੋਂ ਉੱਚਾ ਉਹੀ ਦਾਰਾ।
ਹੂੰ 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 ਹੂੰ
ਅੱਖਾਂ ਖੋਲ੍ਹ ਤੇ ਦੇਖ ਯਾਰਾ, ਹਰ ਸ਼ੈ 'ਚੋਂ ਪੈਂਦਾ ਹੈ ਉਸੇ ਦਾ ਝਲਕਾਰਾ।
ਹੂੰ ਚਲਕਾਰਾ।
ਇਹ ਖੇਲ ਹੈ ਸਾਰਾ ਉਸਦਾ, ਹੈ ਸਭ ਦਾ ਜੋ ਪਾਲਣਹਾਰਾ।
ਹੂੰ ਪਾਲਣਹਾਰਾ, ਕਿਆ ਬਾਤ ਹੈ।
ਹਾਂਜੀ।
ਸੋ ਸੋ ਇਹ ਇਹ ਅਧਿਆਤਮਵਾਦ ਤੁਹਾਡੇ ਅੰਦਰ ਅ, ਜਿਹੜਾ ਅ, ਸਮੋਇਆ ਹੋਇਆ। ਬਾਕੀ ਜਿਹੜਾ ਜਿਹੜੇ ਹੁਣ ਤੁਸੀਂ ਬਿੰਬ ਚਿੰਨ੍ਹ ਵਰਤੇ, ਸ਼ਾਇਦ ਤੁਸੀਂ ਰਿਚਮੰਡ 'ਚ ਰਹਿੰਦੇ ਹੋ, ਪਾਣੀ ਦੇ ਕੋਲ ਰਹਿੰਦੇ ਹੋਵੋਗੇ।
No, I love nature too.
Nature,
Nature ਦੇ ਵਿੱਚ ਜਾ ਕੇ ਜਿੱਦਾਂ ਵਾਕ ਕਰਨਾ, ਪਾਣੀ ਦੇ ਕਿਨਾਰੇ ਵੀ ਈਵਨ ਜਾਣਾ, ਰਿਵਰ ਕਿਨਾਰੇ, ਸਮੁੰਦਰ ਦੇ ਕਿਨਾਰੇ ਜਾਣਾ ਅੱਛਾ ਲੱਗਦਾ ਹੈ।
ਹੂੰ ਹਾਂ, ਤੁਹਾਡੀ ਕਵਿਤਾ ਦੇ ਵਿੱਚੋਂ ਉਹ ਅ, ਬੋ- ਬੋਲਦਾ।
ਹਾਂਜੀ।
ਅ, ਇੱਕ ਇੱਕ ਹੋਰ ਵੀ ਚੀਜ਼ ਆ, ਜਿੰਨਾ ਬੰਦਾ ਅ, ਅਧਿਆਤਮਕ ਬੰਦੇ ਪਤਾ ਕੌਣ ਹੁੰਦੇ ਨੇ?
ਹੂੰ ਹੂੰ
ਜਿੰਨੇ ਕੁਦਰਤ ਦੇ ਨੇੜੇ ਜਾਓਗੇ, ਜਿੰਨਾ ਬੰਦਾ ਕੁਦਰਤ ਦੇ ਨੇੜੇ ਆ, ਉਨਾ ਹੀ ਅਧਿਆਤਮਕ ਹੋਊਗਾ।
ਹਾਂਜੀ।
ਜਿਉਂ ਜਿਉਂ ਅਸੀਂ ਕੁਦਰਤ ਤੋਂ ਪਰੇ ਨੂੰ ਆਉਂਦੇ ਹਾਂ, ਅਸੀਂ ਮੰਡੀ ਵੱਲ ਨੂੰ ਆ ਜਾਂਦੇ ਹਾਂ, ਬਾਜ਼ਾਰ ਵੱਲ ਨੂੰ ਆ ਜਾਂਦੇ ਹਾਂ, ਉਹ ਅਸੀਂ ਉਹ ਤੋਂ ਦੂਰ ਚਲੇ ਜਾਂਦੇ ਹਾਂ।
ਨਹੀਂ ਮੈਨੂੰ ਹਾਂਜੀ, ਬਿਲਕੁਲ। ਹਾਂਜੀ, ਅੱਗੇ ਗੱਲ ਕਵਿਤਾ ਦਾ ਟਾਈਟਲ ਹੈ ਕੱਚੇ।
ਅਗਲੀ ਕਵਿਤਾ। ਹੂੰ
ਇਹ ਕੱਚੇ ਕਦੀ ਨਾ ਨਿਭਦੇ, ਭਾਵੇਂ ਸੌ ਮਿੱਟੀਆਂ ਹੋਰ ਚੜ੍ਹਾ।
ਹੂੰ ਹੂੰ
ਉਹ ਪਾਣੀ ਹੋ ਕੇ ਨਿਭ ਜਾਣ, ਜਿਨ੍ਹਾਂ ਹੋਵੇ ਨਿਭਣ ਦਾ ਚਾਅ।
ਹੂੰ
ਵਿੱਚ ਝਨਾਅ ਦੇ ਡੁੱਬੀਆਂ, ਜਿਨ੍ਹਾਂ ਕੱਚੇ ਹੱਥ ਲਏ ਛੁਡਾ।
ਹੂੰ ਹੂੰ
ਉਹ ਵਿੱਚ ਥਲਾਂ ਦੇ ਰੁਲ ਗਈ ਸੀ ਸੱਸੀ ਨੂੰ ਰੁਲਣੇ ਦਾ ਚਾਅ।
ਹੂੰ
ਰਾਂਝਾ ਜੋਗੀ ਹੋ ਗਿਆ, ਛੱਡ ਤਖਤ ਕੰਨ ਲਏ ਪੜਵਾ।
ਹੂੰ ਹਾਂ
ਮਹੀਵਾਲ ਕਿਵੇਂ ਸੀ ਮੁੱਕਿਆ, ਪੁੱਛ ਕੱਚੇ ਘੜੇ ਤੋਂ ਜਰਾ।
ਹੂੰ ਉੱਚ ਕੱਚੇ ਘੜੇ ਤੋਂ ਜਾ, ਕਿਆ ਬਾਤ ਹੈ, ਕਿਆ ਬਾਤ ਹੈ।
Thank you, Thank you ਜੀ।
ਇਹ ਅ, ਤ- ਇਹ ਇਹ ਤੋਂ ਹੁਣ ਇੱਕ ਚੀਜ਼ ਜ਼ਾਹਰ ਆ ਵੀ ਜਿਹੜੇ ਹੁਣ ਤੁਸੀਂ ਸਾਰੇ ਦੇ ਸਾਰੇ ਜਿਹੜੇ ਮਸ਼ਹੂਰ ਪੰਜਾਬੀ ਦੇ ਕਿੱਸੇ ਨੇ, ਉਹ ਸਾਰੇ ਜਿਹੜੇ ਅ, ਉਹ ਉਹਨਾਂ ਦਾ ਇਹਦੇ ਇੱਕ ਛੋਟੀ ਕਵਿਤਾ ਦੇ ਵਿੱਚ ਜ਼ਿਕਰ ਕਰ ਦਿੱਤਾ।
ਹਾਂਜੀ
ਇਹ ਕਿਤੇ ਚੇਤੇ 'ਚ ਤੁਹਾਡੇ ਸਾਰੇ ਉਹ ਪਏ ਸੀਗੇ।
ਹਾਂਜੀ, ਵੈਸੇ ਜਿੱਦਾਂ ਕਈ ਵਾਰੀ ਮਤਲਬ ਆ ਜਾਂਦਾ, ਮੈਂ ਖੁਦ ਨਹੀਂ ਲਿਖਿਆ, ਮਤਲਬ ਆਪੇ ਫਟਾਫਟ ਲਾਈਨਾਂ ਆਉਂਦੀਆਂ, ਇਹੀ ਆਉਂਦਾ, ਦੁਬਾਰਾ ਨਹੀਂ ਆਉਂਦਾ, ਬਿਲਕੁਲ ਨਹੀਂ ਜੀ।
ਹਾਂ, ਉਹੀ ਚੀਜ਼ ਜੋ ਚੇਤੇ 'ਚ ਹੁੰਦਾ ਉਹੀ ਆਊਗਾ, ਉਦੋਂ ਬਾਹਰਾ ਕੁਝ ਨਹੀਂ ਆਉਣਾ। ਦ- ਲਓ, ਹੋਰ ਸੁਣਾਓ।
ਹਾਂਜੀ, ਓਕੇ ਜੀ।
ਮੇਰਾ ਜੀ ਕਰਦਾ ਤੁਹਾਡੀਆਂ ਕਵਿਤਾਵਾਂ ਹੀ ਸੁਣੀ ਜਾਵਾਂ ਹੁਣ ਤਾਂ।
<laughs> ਓਕੇ ਜੀ, ਸੁਣੋ।
ਕਵਿਤਾ ਦਾ ਨਾਮ ਹੈ ਤਨ ਤੇ ਮਨ।
ਹੂੰ
ਤਨ ਦੀ ਭੱਠੀ ਰੂਹ ਤਪਿੰਦੀ, ਮਨ ਬੈਠਾ ਵਿੱਚ ਮੰਜੀ ਠੋਕ।
ਹੂੰ ਹੂੰ
ਤਨ ਝੱਲੇ ਕੁੱਲ ਹਨੇਰੀਆਂ, ਮਨ ਸ਼ੈਤਾਨ ਧਾਰੇ ਚੁੱਪ ਸੰਤੋਖ।
ਹੂੰ ਹੂੰ
ਤਨ ਮਿੱਟੀ ਦਾ ਮਾਧੋ, ਮਨ ਉਪਜਿਓ ਅਗੰਮੀ ਚੋਟ।
ਹੂੰ ਹੂੰ
ਤਨ ਮੰਗੇ ਪਹਿਨਣ ਖਾਣ, ਮਨ ਭੁੱਖ ਹਰੀ ਨਾਮ ਦਾ ਰੋਟ।
ਹੂੰ ਹੂੰ
ਤਨ ਸ਼ੀਸ਼ਾ ਤੱਕ ਹੱਸੇ, ਮਨ ਨਾ ਝਾਤੀ ਮਾਰੇ ਟੋਕ।
ਹੂੰ
ਤਨ ਤੀਲਾ ਤੀਲਾ ਟੁੱਟ ਡਿੱਗੇ, ਮਨ ਨਾ ਉਭਰੇ ਕੋਈ ਖੋਟ।
ਹੂੰ ਹੂੰ
ਤਨ ਦੀ ਦੌੜ ਅੰਬਰੀ ਟਾਕੀ, ਮਨ ਟਿਕੇ ਗਿਆਨ ਦੀ ਨੋਕ। ਤਨ ਦੀ ਮੰਜ਼ਲ ਹੋਣਾ ਮਿੱਟੀ, ਮਨ ਚੜ੍ਹ ਰੂਹ ਘੋੜੀ ਜਾਏ ਉਹਦੀ ਓਟ।
ਹੂੰ
ਤਨ ਨੂੰ ਸੌ ਸੌ ਬੰਦਸ਼ਾਂ, ਮਨ ਨੂੰ ਨਾ ਕੋਈ ਰੋਕ।
ਹੂੰ
ਤਨ ਦੀ ਦੋ ਗਜ ਕੋਠੜੀ, ਮਨ ਦੇ ਤਿੰਨੋਂ ਲੋਕ।
ਤਿੰਨੋਂ ਲੋਕ, ਕਿਆ ਬਾਤ ਹੈ, ਬਹੁਤ ਅੱਛਾ।
Thank you.
ਅਹ Baba Nanak ਰਾਗ ਆਸਾ ਦੇ ਵਿੱਚ ਕਹਿੰਦੇ ਆ ਨਾ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ।
ਹਾਂਜੀ।
ਤੇ ਜਿਹੜਾ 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 ਬਾਹਰੀ ਸਾਡਾ ਸਰੀਰ ਆ, ਇਹ ਤਾਂ ਆਪਾਂ ਇੱਕ ਜੀਵਨ ਦੇ ਵਿੱਚ ਸਾਨੂੰ ਪਹਿਰਾਵਾ ਮਿਲਦਾ।
ਬਿਲਕੁਲ ਜੀ।
ਤੇ ਅਸੀਂ ਜਿਵੇਂ ਰਾਤ ਨੂੰ ਟੰਗੜੇ ਤੇ ਟੰਗ ਕੇ ਨਾ ਕੱਪੜੇ ਲਾਹ ਕੇ ਰਾਤ ਵਾਲੇ ਪਾ ਕੇ ਪੈ ਜਾਂਦੇ ਆ, ਇਸੇ ਤਰ੍ਹਾਂ ਜਿਹੜਾ ਵਿਅਕਤੀ ਆ, ਆਪਾਂ ਇਹ ਜੀਵਨ ਦੇ ਵਿੱਚ ਆਹ ਪਹਿਰਾਵਾ ਆ ਸਰੀਰ ਦਾ ਪਾ ਲਿਆ, ਤੇ ਜਦੋਂ ਇੱਥੋਂ ਜਾਣਾ ਤਾਂ ਇਹ ਪਹਿਰਾਵੇ ਨੂੰ ਆਪਾਂ ਟੰਗ ਕੇ ਤੇ ਅਗਲੇ ਸਫ਼ਰ ਵਾਲਾ ਪਹਿਰਾਵਾ ਪਾ ਕੇ ਤੁਰ ਜਾਣਾ, ਅੱਗੇ ਸਫ਼ਰ ਤੇ ਤੁਰ ਜਾਣਾ।
ਹਾਂਜੀ। ਇਹ ਤਾਂ ਲਾਉਣਾ ਪੈਣਾ ਟੰਗ। ਬਿਲਕੁਲ ਜੀ, ਬਿਲਕੁਲ ਬਿਲਕੁਲ ਇਵੇਂ।
ਬੜਾ ਸੋਹਣਾ ਤੁਹਾਡੇ ਖਿਆਲ ਕਮਾਲ ਦੇ ਨੇ। ਹੋਰ ਸੁਣਾਓ ਇੱਕ।
Thank you. ਹਾਂਜੀ, ਟਾਈਟਲ ਹੈ ਕਵਿਤਾ ਦਾ ਅਬਲਾ।
ਹੂੰ ਹੂੰ
ਹੱਥ ਫੜਾਓ ਇਹਦੇ ਪਿਓ ਦੀ ਪੱਗ, ਬਾਹਾਂ 'ਚ ਪਾਓ ਕੁਝ ਮਾਂ ਦੀਆਂ ਸੰਗਾਂ, ਗਲ ਪਾਓ ਇਹਦੇ ਭਰਾ ਦਾ ਪਰਨਾ, ਫਿਰ ਦੱਸੋ ਦੁੱਖ ਸੁੱਖ ਕਿਵੇਂ ਹੈ ਜਰਨਾ।
ਹੂੰ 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 ਹੂੰ
ਪੈਰੀਂ ਝਾਂਜਰ ਹੋਵੇ ਖਸਮ ਦੀ ਸ਼ਾਨ, ਬਣ ਬੈਠੇ ਜੋ ਇਹਦੀ ਪਹਿਚਾਣ।
ਹੂੰ ਹੂੰ
ਦੱਸੋ ਕਿਵੇਂ ਹੈ ਹਰ ਉਮੰਗ ਛੁਪਾਣੀ, ਚੜ੍ਹਦੀ ਲਹਿੰਦੀ ਕਿਵੇਂ ਉੱਪਰੋਂ ਦੀ ਲੰਘਾਣੀ।
ਹੂੰ ਹੂੰ
ਦੱਸੋ ਇਹਨੂੰ ਕੋਈ ਹੌਕਾ ਕਿਉਂ ਨਹੀਂ ਭਰਨਾ, ਤਾਂ ਕਿ ਅੰਦਰ ਨੂੰ ਡਿੱਗੇ ਇਹਦਾ ਹਰ ਇੱਕ ਝਰਨਾ।
ਹੂੰ ਹੂੰ
ਰੱਖੋ ਇਸ ਦੇ ਸਿਰ 'ਤੇ ਟੋਕਰਾ ਇਹ ਭਾਰੀ, ਰੱਖੋ ਇਹਦੇ ਸਿਰ 'ਤੇ ਟੋਕਰਾ ਇਹ ਭਾਰੀ, ਫਿਰ ਆਖੋ ਇਸ ਨੂੰ ਹੈ ਇਹ ਅਬਲਾ ਨਾਰੀ।
ਹੂੰ ਸਿਰ ਤੇ ਟੋਕਰਾ। ਹੂੰ ਇਹ ਹੈ ਬਲਾ ਨਾਰੀ।
ਬਹੁਤ ਅੱਛਾ। ਮੈਂ ਹੁਣ ਸੁਖਪ੍ਰੀਤ, ਮੇਰਾ ਜੀ ਤਾਂ ਕਰਦਾ ਤੇਰੇ ਕੋਲ ਸੁਣੀ ਜਾਵਾਂ। ਆਪਣੇ ਕੋਲ ਜਿਵੇਂ ਕਹਿੰਦੇ ਵੀ ਸਮਾਂ ਜਿਹੜਾ ਦੌੜ ਗਿਆ, ਮਿੰਟ ਗਏ ਆਪਣੇ।
ਹਾਂਜੀ ਹਾਂਜੀ।
ਤੁਸੀਂ ਆਏ, ਮੈਨੂੰ ਬੜਾ ਚੰਗਾ ਲੱਗਿਆ। ਤੁਹਾਡੀ ਤੁਹਾਡੇ ਅੰਦਰ ਅਸ ਕਈ ਲੋਕ ਧੱਕੇ ਨਾਲ ਕਵਿਤਾ ਲਿਖਦੇ ਆ, ਪਰ ਤੁਹਾਡੇ ਅੰਦਰ ਕਵਿਤਾ ਹੈਗੀ ਆ, ਉਹ ਉਹਨੂੰ ਵਧੀਆ ਮੈਂ ਆਉਣ ਵਾਲੇ ਸਮੇਂ ਚਾਹਾਂਗਾ ਲਿਖੋ ਔਰ ਤੁਹਾਡੀਆਂ ਰਚਨਾਵਾਂ ਨੂੰ ਖੁਦ ਅਸੀਂ ਪੜ੍ਹਨਾ ਚਾਹਾਂਗੇ।
ਹੂੰ thank you ਜੀ,
ਤੁਸੀਂ ਅੱਜ ਕਲਾ ਦੇ ਅੰਗ ਸੰਗ ਦੇ ਵਿਹੜੇ 'ਚ ਆਏ, ਬੜੀਆਂ ਖੂਬਸੂਰਤ ਕਵਿਤਾਵਾਂ ਸੁਣਾਈਆਂ ਔਰ ਆਪਣੇ ਜੀਵਨ ਬਾਰੇ ਜਾਣਕਾਰੀ ਦਿੱਤੀ।
thank you,
ਤੁਹਾਡਾ ਬਹੁਤ ਬਹੁਤ ਧੰਨਵਾਦ,
ਸ਼ੁਕਰੀਆ ਜੀ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੈਨੂੰ ਇੱਥੇ ਸੱਦਾ ਦੇਣ ਲਈ ਅਤੇ ਚੈਨਲ ਪੰਜਾਬ ਦੇ ਸਾਰੇ ਸਰੋਤਿਆਂ ਦਾ ਵੀ ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਮਿਹਰਬਾਨੀ। ਅੱਜ ਫਿਰ ਇਸੇ ਦੇ ਨਾਲ ਗੱਲ ਨੂੰ ਸੰਪੂਰਨ ਕਰਦੇ ਹਾਂ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਦੁਆਵਾਂ।